ਸਤਿ ਸ਼੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਜੇ? ਠੀਕ ਠਾਕ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ, ਚੜ੍ਹਦੀ ਕਲਾ 'ਚ। ਹੋਰ ਸੁਣਾਓ ਤੁਸੀਂ ਕਿੱਦਾਂ, ਤੁਹਾਡਾ ਪਰਿਵਾਰ ਸਾਰਾ ਠੀਕ ਠਾਕ ਜੀ? ਅੱਜ ਮੈਂ ਮੋਟਰ ਤੇ ਆਇਆ ਸੀ। ਪਹਿਲਾਂ ਗੁੜੀਆ ਨੂੰ, ਸਿਸਟਰ ਦੀ ਗੁੜੀਆ ਨੂੰ ਮੈਂ ਛੱਡ ਕੇ ਆਇਆ ਵਾਂ ਕਾਦੀਆਂ। ਕਾਦੀਆਂ ਤੋਂ ਬਾਅਦ ਮੈਂ ਮਿਸਤਰੀ ਘਰੇ ਲੱਗੇ ਤੇ ਉਹ ਕੈਮੀਕਲ ਜਿੱਦਾਂ ਆਪਾਂ ਲੈਂਟਰ ਪੈਣਾ ਵਾ ਸਵੇਰੇ, ਤਰੀਕ ਹੈਗੀ ਜੇ ਅਠਾਈ ਉਨੱਤੀ ਦੇ ਇਹਦੇ ਵਿੱਚ ਹੀ ਪੈਣਾ ਲੈਂਟਰ, ਤੇ ਉਹ ਕੈਮੀਕਲ ਹੁੰਦਾ ਤੇ ਉਹ ਕੈਮੀਕਲ ਕਾਦੀਆਂ ਤੋਂ ਵੀ ਮਿਲ ਰਿਹਾ ਸੀ। ਲੇਕਿਨ ਸਾਡਾ ਜਿੱਥੇ ਜਿਹੜੀ ਚੀਜ਼ ਅਸੀਂ ਇੱਕ ਵਾਰੀ ਯੂਜ਼ ਕਰ ਲਈ ਤਾਂ ਸਾਡਾ ਵਿਸ਼ਵਾਸ ਵੱਧ ਜਾਂਦਾ ਆ ਵੀ ਉਹੀ ਚੀਜ਼ ਚਾਹੀਦੀ ਆ। ਤੇ ਉਹ ਜਿੱਦਾਂ ਵਰਜਨ ਚੇਂਜ ਹੋ ਕੇ ਆ ਜਾਂਦਾ ਨਾ ਕੋਈ ਵੀ ਚੀਜ਼ ਆ, ਤੇ ਜਿਹੜੀ ਪਹਿਲੀ ਚੀਜ਼ ਹੁੰਦੀ ਉਹ ਕਿਸੇ ਨੂੰ ਨਹੀਂ ਮਿਲਦੀ। ਤੇ ਮਿਸਤਰੀ ਕਹਿੰਦਾ ਵੀ ਵਾਈਟ ਕਲਰ ਦਾ ਕੈਮੀਕਲ ਆਉਂਦਾ ਆ, ਉਹੀ ਚਾਹੀਦਾ ਮੈਨੂੰ। ਉਹ ਕਾਦੀਆਂ ਤੋਂ ਵੀ ਉਹ ਮਿਲਦਾ ਸੀ, ਫਿਰ ਕਹਿੰਦਾ ਨਹੀਂ ਘਮਾਣਾ ਤੋਂ ਮਿਲਦਾ ਉਹ। ਮੈਂ ਘਮਾਣੀ ਗਿਆ ਤੇ ਘਮਾਣਾ ਤੋਂ ਵੀ ਉਹੀ ਜਿਹੜਾ ਕਾਦੀਆਂ ਤੋਂ ਮਿਲਦਾ ਸੀ ਬਲੈਕ ਕਲਰ ਦਾ। ਫਿਰ ਮੈਂ ਮਿਸਤਰੀ ਸਾਹਿਬ ਨੂੰ ਫੋਨ ਲਾਇਆ ਵੀ ਮੈਂ ਮਿਸਤਰੀ ਸਾਹਿਬ ਵੀ ਇੱਥੇ ਵੀ ਬਲੈਕ ਹੀ ਆ। ਕਹਿੰਦਾ ਚੱਲ ਹੁਣ ਇਹੋ ਲੈ ਆ। ਮੈਂ ਕਿਹਾ ਤੂੰ ਮੇਰਾ ਹੀ ਕਿਲੋਮੀਟਰ ਪੂਰੇ ਕਰਾਉਣੇ ਸੀ। ਚਲੋ ਉਹ ਗੱਲ ਇੱਕ ਅਲੱਗ ਹੋ ਗਈ ਹੈ ਨਾ। ਤੇ ਜਿਹੜੀ ਅੱਜ ਸਾਡੀ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਗੱਲ ਹੁਣ ਘੁੰਮ ਗਈ ਉਧਰ ਨੂੰ, ਆਪਾਂ ਹੁਣ ਚੱਲਣ ਦੀ ਇਦਾਂ ਹੀ ਕੰਮ। ਚਲੋ ਵੀ ਆਪਣਾ ਇੱਕ ਵਿਸ਼ਵਾਸ ਬੱਝਾ ਵਾ, ਮਿੱਥ ਬੱਝਾ ਵਾ ਵੀ ਕੋਈ ਵੀ ਕੰਮ ਆ, ਜਿੱਦਾਂ ਮੰਨ ਲਾ ਅਸੀਂ ਇੱਕ ਵਾਰੀ ਚੀਜ਼ ਕੋਈ ਵੀ ਜਿਹੜੀ ਯੂਜ਼ ਕਰ ਲਈ ਆ ਹਨ, ਅਸੀਂ ਦੂਜੀ ਵਾਰੀ ਵੀ ਐਕਸੈਪਟੇਸ਼ਨ ਇਹੋ ਕਰਦੇ ਹਾਂ ਸਾਨੂੰ ਉਹੀ ਚੀਜ਼ ਮਿਲੇ, ਪਰ ਉਹ ਚੀਜ਼ ਨਹੀਂ ਮਿਲਦੀ। ਭਾਵੇਂ ਇੱਦਾਂ ਲੀੜਾ ਕੱਪੜਾ ਵੀ ਲਾ ਲਓ ਹੈ ਨਾ, ਕੋਈ ਚੀਜ਼ ਵਸਤੂ ਕੋਈ ਵੀ ਖਾਣਦਾਰ ਵਸਤੂ ਲਾ ਲਓ ਹੈ ਨਾ, ਸਵਾਦ ਇੱਕ ਚੀਜ਼ ਦਾ ਜਿਹੜਾ ਪਹਿਲੀ ਵਾਰੀ ਆਉਂਦਾ ਉਹ ਪਹਿਲੀ ਵਾਰੀ ਆਉਂਦਾ ਹੈ ਨਾ, ਬਾਅਦ 'ਚ ਚੀਜ਼ ਉਹ ਨਹੀਂ ਮਿਲਦੀ। ਅਤੇ ਵਿਸ਼ਵਾਸ ਮਹਾਰਾਜ 'ਤੇ ਰੱਖਿਆ ਕਰੋ, ਕਿਸੇ ਦੇ ਨਾਲ ਧੋਖਾਧੜੀ ਨਾ ਕਦੇ ਕਰੋ, ਠੀਕ ਆ। ਕਈ ਹੁਣ ਦੁਕਾਨਦਾਰ ਵੀ, ਕੋਈ ਭੈਣ ਭਰਾ ਵੀ ਕੋਈ ਕੰਮ ਕਰਾਉਣਾ ਨਾ, ਉਹ ਵੱਧ ਚੜ੍ਹ ਕੇ ਪੈਸਾ ਮੰਗ ਲੈਂਦੇ, ਉਹਦਾ ਸਾਨੂੰ ਕੀ ਰੇਟ ਦਾ ਨਹੀਂ ਪਤਾ ਹੁੰਦਾ। ਅਤੇ ਸਾਰੇ ਲੋਕ ਦੁਨੀਆ 'ਤੇ ਇੱਕੋ ਜਿਹੇ ਨਹੀਂ ਆ ਵੀ ਮਤਲਬ ਵੀ ਜੇ ਤੁਸੀਂ ਦਸ ਹਜ਼ਾਰ ਮੰਗੋਗੇ ਅਤੇ ਕਈ ਬੰਦੇ ਇੱਦਾਂ ਦੇ ਉਹ ਦਸ ਹਜ਼ਾਰ ਕੱਢ ਕੇ ਤੁਹਾਨੂੰ ਦੇ ਦੇਣਗੇ, ਅਤੇ ਕੰਮ ਹੁੰਦਾ ਵਾ ਪੈਂਤੀ ਸੌ ਚਾਰ ਹਜ਼ਾਰ ਦੇ ਵਿੱਚ ਜਾਂ ਵੱਧ ਤੋਂ ਵੱਧ ਛੇ ਹਜ਼ਾਰ ਦਾ। ਅਤੇ ਬਾਕੀ ਲੋਕ ਟੋਹ ਟੱਪਾ ਵੇਖ ਕੇ ਪੈਸੇ ਮੰਗ ਲੈਂਦੇ ਵੀ ਚੱਲ ਇਹਨੇ ਦੇ ਹੀ ਦੇਣੇ ਆ, ਅਤੇ ਹੋ ਸਕਦਾ ਉਹਨੇ ਉੱਦਾਂ ਹੀ ਸਾਜ਼ਬਾਜ਼ ਹੀ ਬਣਾਇਆ ਹੋਵੇ, ਏਡਾ ਟੋਹ ਟੱਪਾ ਵਾਲਾ ਕੰਮ ਵੀ ਨਾ ਹੋਵੇ ਹੈ ਨਾ। ਅਤੇ ਮੇਰਾ ਵੀਰ ਸੋਚ ਸਮਝ ਕੇ ਪੈਸੇ ਪੂਸੇ ਮੰਗਿਆ ਕਰੋ, ਆਪਣਾ ਵੇਖ ਲਿਆ ਕਰੋ ਵੀ ਇੰਨੀ ਕੁ ਸਾਡੀ ਮਿਹਨਤ ਆ, ਅਤੇ ਦੂਣੇ ਦੇਣੇ ਨਾ ਮੰਗਿਆ ਕਰੋ। ਅਗਲੇ ਦਾ ਵਿਸ਼ਵਾਸ ਉੱਡਦਾ ਇੱਕ ਤੁਹਾਡਾ ਵੀ, ਅਗਲਾ ਦੂਜੀ ਵਾਰੀ ਫਿਰ ਤੁਹਾਨੂੰ ਬੁਲਾਊਗਾ ਨਹੀਂ ਵੀ ਮਤਲਬ ਯਾਰ ਉਹ ਤੇ ਬੰਦੇ ਨੇ ਮੈਨੂੰ ਛਿੱਲਤਾ ਸੀ ਅਤੇ ਆਪਾਂ ਉਹਨੂੰ ਬੁਲਾਉਣਾ ਨਹੀਂ ਹੈ ਨਾ।
ਤੇ ਆਪਣੀ ਮਿਹਨਤ ਦੇ ਪੈਸੇ, ਆਪਣੇ ਹੱਕ ਹਲਾਲ ਦੇ ਪੈਸੇ ਛੱਡਣੇ ਨਹੀਂ ਆ, ਤੇ ਨਾ ਹੀ ਕਿਸੇ ਕੋਲ ਵਾਧੂ ਫਾਲਤੂ ਪੈਸੇ ਲੈਣੇ ਆ। ਇੰਨੀਆਂ ਕੁ ਬੇਨਤੀਆਂ ਨੂੰ ਨਾ ਸਵੀਕਾਰ ਕਰਿਓ। ਮੇਰਾ ਉੱਦਾਂ ਜ਼ਿਆਦਾ ਮੇਰਾ ਉਹ ਨਹੀਂ ਗੱਲ, ਕਿਉਂਕਿ ਕਹਿੰਦੇ ਆ ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਤੇ ਜਿਹੜੇ ਲਾਈਨ ਦੇ ਵਿੱਚੋਂ ਬੰਦਾ ਗੁਜ਼ਰਦਾ ਨਾ, ਉਹ ਅੱਗੇ ਗਾਂਹ ਵੀ ਬੰਦਿਆਂ ਨੂੰ ਸਹੂਲਤ ਇਹ ਮਤਲਬ ਵੀ ਇਹੋ ਕਹਿੰਦਾ ਵਾ ਵੀ ਯਾਰ ਬਚੋ, ਦੁਨੀਆਂਦਾਰੀ ਤੋਂ ਬਚੋ, ਕੰਮ ਉਹਦੇ ਕੋਲ ਕਰਾਓ ਵੀ ਇੱਕ ਇੱਕ ਮੁੱਲ ਦੇ ਕਹਿੰਦੇ ਨਾ, ਇੱਕ ਮੁੱਲ ਦੀ ਦੁਕਾਨ, ਇੱਕ ਮੁੱਲ ਦੀ ਹੱਟੀ ਹੈ ਨਾ, ਅਤੇ ਲੀੜਾ ਕੱਪੜਾ ਹੈ ਨਾ। ਜੇ ਹੁਣ ਦੁਕਾਨ 'ਤੇ ਤੁਸੀਂ ਜਾਓਗੇ, ਦੋ ਸੌ ਢਾਈ ਸੌ ਰੁਪਈਏ ਦੇ ਬੂਟ ਆ ਅਤੇ ਉਹਨੇ ਹਜ਼ਾਰ ਰੁਪਈਆ ਮੰਗ ਲਿਆ, ਅਤੇ ਤੁਹਾਨੂੰ ਹਜ਼ਾਰ ਰੁਪਈਆ ਮੰਗ ਲਿਆ, ਅਤੇ ਤੁਹਾਨੂੰ ਵੀ ਆਦਤ ਇਹ ਪਈ ਆ ਵੀ ਨਹੀਂ ਅਸੀਂ ਘਟਾਉਣਾ ਘਟਾਉਣੇ ਆ ਹੈ ਨਾ। ਦੁਕਾਨਦਾਰ ਮੰਗਦੇ ਵੀ ਤਾਂ ਹੀ ਆ। ਅਤੇ ਉਹ ਤੁਸੀਂ ਜਦੋਂ ਮੰਗੇ, ਉਹਨੇ ਮੰਗੇ ਹਜ਼ਾਰ ਅਤੇ ਤੁਹਾਨੂੰ ਦੇ ਤੇ ਦੋ ਢਾਈ ਸੌ ਜਾਂ ਪੰਜ ਸੌ ਦੇ, ਅਤੇ ਤੁਸੀਂ ਇੰਨੇ 'ਚ ਫੁੱਲੇ ਨਹੀਂ ਸਮਾਉਣਾ ਵੀ ਹਨ ਅਸੀਂ ਹਜ਼ਾਰ ਦੇ ਬੂਟ ਪੰਜ ਸੌ 'ਚ ਲੈ ਆਂਦੇ ਹੈ ਨਾ। ਪਹਿਲੀ ਤਾਂ ਗੱਲ ਹੁਣ ਔਨਲਾਈਨ ਸੇਲ ਹੋਣ ਲੱਗ ਪਈ, ਫਲਿੱਪਕਾਰਟ, ਐਮਾਜੋਨ ਹੋ ਗਿਆ, ਹੋਰ ਮੀਸ਼ੋ ਐਪ ਹੈ ਨਾ, ਕਈ ਤਰ੍ਹਾਂ ਦੀਆਂ ਐਪ ਆ। ਕਈ ਭੈਣ ਭਰਾ ਇਸ ਚੀਜ਼ ਨਾਲ ਮਤਲਬ ਵੀ ਐਗਰੀ ਵੀ ਨਹੀਂ ਆ ਵੀ ਮਤਲਬ ਵੀ ਜਿਹੜਾ ਛੋਟਾ ਦੁਕਾਨਦਾਰ ਆ, ਅਸੀਂ ਤਾਂ ਆਪ ਯਾਰ ਛੋਟੇ ਆ। ਜੇ ਤਾਂ ਤੁਸੀਂ ਦੁਕਾਨਦਾਰਾਂ ਨੂੰ ਤਗੜੇ ਕਰਨ ਲੱਗ ਪਏ ਹੈ ਨਾ, ਅਤੇ ਦੁਕਾਨਦਾਰ ਤੁਹਾਡੇ ਬਾਰੇ ਕਿਹੜਾ ਸੋਚਦੇ ਆ? ਨਹੀਂ ਨਾ ਸੋਚਦੇ। ਅਤੇ ਇਹ ਕਰਕੇ ਆ ਪਹਿਲੀ ਗੱਲ ਆਪਣੇ ਆਪ ਨੂੰ ਬਚਾਓ, ਇਹ ਵੇਖੋ ਵੀ ਅਸੀਂ ਕਿੱਦਾਂ ਬਚਣਾ ਹੈ ਨਾ। ਜੇ ਜੇ ਤੁਸੀਂ ਸੇਫ ਆ ਤਾਂ ਮੰਨ ਲਓ ਤੁਸੀਂ ਅਗਾਂਹ ਵੀ ਦੂਜੇ ਬੰਦੇ ਨੂੰ ਸੇਫ ਕਰ ਸਕਦੇ ਆ। ਵੀ ਔਨਲਾਈਨ ਤੁਹਾਨੂੰ ਇਹ ਆ ਵੀ ਜੇ ਪ੍ਰੋਡਕਟ ਮਾੜਾ ਵੀ ਆਇਆ ਤਾਂ ਉਹਨੂੰ ਤੁਸੀਂ ਦੁਬਾਰਾ ਰਿਟਰਨ ਕਰ ਸਕਦੇ ਆ, ਅਤੇ ਨਹੀਂ ਤਾਂ ਇਹ ਜਿਹੜੀਆਂ ਮੇਨ ਦੁਕਾਨਾਂ ਆ ਉਹਨਾਂ 'ਤੇ ਲਿਖ ਕੇ ਲਾਇਆ ਵਾ ਵੀ ਵਾਪਸੀ ਨਹੀਂ ਹੋਏਗੀ, ਠੀਕ ਆ। ਅਤੇ ਉਹ ਇਹੋ ਗੱਲ ਆ ਵੀ ਕਈ ਵਾਰੀ ਇਹੋ ਗੱਲ ਲੋਕੀ ਕਹਿੰਦੇ ਹੁੰਦੇ ਆ, ਬਚਾਓ ਮੇ ਹੀ ਬਚਾਓ ਹੈ। ਖੁਦ ਸੈਲਫ ਡਿਪੈਂਡ ਹੋਣਾ ਪੈਂਦਾ ਆ, ਮਤਲਬ ਬਚਣਾ ਇਹ ਨਹੀਂ ਤਲਵਾਰ ਤੋਂ ਹੀ ਬਚਣਾ ਵਾ, ਉੱਦਾਂ ਵੀ ਬੜਾ ਲੁੱਟਾਂ ਖਸੁੱਟਾਂ ਹੁੰਦੀਆਂ ਵਾ, ਉਹਨਾਂ ਤੋਂ ਵੀ ਬਚਣਾ ਚਾਹੀਦਾ ਵਾ। ਹੋਰ ਦੱਸੋ ਮੇਰਾ ਵੀਰ, ਕਿੱਦਾਂ, ਠੀਕ ਠਾਕ ਆ? ਚਲੋ ਠੀਕ ਆ ਮੇਰਾ ਵੀਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਹੀ ਅੱਜ ਦੀ ਜਿਹੜੀ ਵੀਡੀਓ ਵੀ ਮਿਹਨਤ ਦਾ ਮੁੱਲ। ਮੇਰਾ ਇੱਕੋ ਮੋਟੋ ਆ, ਮਕਸਦ ਵੀ ਇੱਕ ਹੀ ਆ, ਮਿਹਨਤ ਦਾ ਮੁੱਲ ਛੱਡਣਾ ਨਹੀਂ ਕਦੇ ਵੀ, ਹੱਕ ਹਲਾਲ ਦੀ ਕਮਾਈ ਖਾਣੀ ਆ। ਜੇ ਤੁਸੀਂ ਅੱਜ ਮੰਨ ਲਓ ਸੌ ਦਾ ਕੰਮ ਕੀਤਾ ਆ ਅਤੇ ਸੌ ਹੀ ਲਓ, ਇਹ ਨਾ ਉਹਨੂੰ ਕਹੋ ਵੀ ਮੈਨੂੰ ਪੰਜ ਸੌ ਦੇ ਹੈ ਨਾ, ਉਹ ਤੁਹਾਡਾ ਚਾਰ ਸੌ ਇੱਦਾਂ ਜਾਣਾ, ਜਾਂ ਤਾਂ ਤੁਸੀਂ ਸ਼ਰਾਬ ਪੀ ਲੈਣੀ ਜਾਂ ਗੋਲੀ ਗੱਟਾ ਖਾ ਲੈਣਾ, ਅਤੇ ਜਾਂ ਜੇ ਤੁਸੀਂ ਸੇਵ ਕਰ ਲਏ ਤੁਹਾਡੇ ਕੱਲ੍ਹ ਨੂੰ ਬੱਚਿਆਂ ਨੇ ਉਡਾ ਦੇਣੇ ਹੈ ਨਾ, ਉਹ ਵੀ ਮਿੱਟੀ ਆ।
ਤੇ ਮਿਹਨਤ ਦਾ ਹੀ ਮੁੱਲ ਲਓ, ਫਾਲਤੂ ਪੈਸੇ ਕਿਸੇ ਕੋਲ ਨਾ ਲਓ। ਹਾਂ, ਕਿਸੇ ਦਾ ਜੇ ਕਿਸੇ ਕੋਈ ਵੱਡੇ ਮੱਲ ਆ ਜਾਂ ਕਿੱਦਾਂ ਵੀ ਆ ਤੇ ਉਹ ਉਹਨਾਂ ਕੋਲ ਤੁਸੀਂ ਕਰ ਸਕਦੇ ਜੇ। ਜਿਹੜਾ ਠੀਕ ਠਾਕ ਆ, ਪੱਧਰਾ ਜਿਹਾ ਬੰਦੇ ਦਾ ਪਤਾ ਲੱਗ ਜਾਂਦਾ ਵੀ ਇਹ ਠੀਕ ਠਾਕ ਐਵਰੇਜ ਬੰਦਾ, ਐਵਰੇਜ ਪਰਸਨ ਆ, ਠੀਕ ਹੈ। ਤੇ ਜਿਹੜਾ ਪੂਰਾ ਰਿਚੇਬਲ ਆ, ਉਹ ਤੇ ਪਹਿਲੀ ਗੱਲ ਆਪ ਸਮਾਨ ਲਿਆਉਂਦਾ ਨਹੀਂ, ਉਹ ਜਿਹੜਾ ਕਾਰੀਗਰ ਹੁੰਦਾ ਉਹਨੂੰ ਕਹਿੰਦਾ ਵੀਰ ਲਾ ਲਿਆਇਆ ਤੇ ਲਾ ਦੇ ਬਸ, ਇੱਦਾਂ ਹੁੰਦਾ। ਤੇ ਵਿਸ਼ਵਾਸਘਾਤ ਨਾ ਕਿਸੇ ਨਾਲ ਕਰੋ। ਵਿਸ਼ਵਾਸ ਰੱਖ ਕੇ ਬੰਦਾ ਤੁਹਾਡੇ 'ਤੇ ਕੋਈ ਵੀ ਯਕੀਨ ਕਰਦਾ ਨਾ ਜਦੋਂ ਬੰਦਾ, ਤੇ ਉਹਦਾ ਯਕੀਨ ਨੂੰ ਬਣਾਈਦਾ ਹੀਦਾ ਵਾ, ਨਾ ਹੀ ਕਿ ਵਿਗਾੜੀਦਾ ਹੀਦਾ। ਹੁਣ ਮੈਂ ਤਾਂ ਗੱਲ ਕਰਨ ਡਿਆ, ਮੇਰਾ ਚੱਲਣ ਡਿਆ ਘਰੇ ਐਡਾ ਤੇ ਚਲੋ ਮੈਂ ਉਹ ਹੈ ਨਹੀਂ ਆ, ਪਰ ਆਪਣੇ ਆਪ 'ਚ ਉਹ ਕਹਿੰਦਾ ਨਾ ਸਿੱਧੂ ਮੂਸੇਵਾਲਾ ਵੀ ਜਾਂ ਤਾਂ ਐਂ ਚੱਲੋ ਵੀ ਮੇਰੇ ਤੋਂ ਉੱਪਰ ਕੋਈ ਨਹੀਂ ਆ, ਤੇ ਜੇ ਕੋਈ ਹੈ ਵੀ ਆ ਰਾਜਾ ਤੇ ਉਹਨੂੰ ਵੇਖ ਲਾਂਗੇ, ਹੈ ਨਾ। ਵੀ ਜਿੰਨੇ ਵੀ ਜੋਗੇ ਆ ਅਸੀਂ ਰਾਜੇ ਹੀ ਆ ਆਪਣੇ ਆਪ 'ਚ, ਤੇ ਆਪਣੇ ਆਪ 'ਚ ਹਰ ਕੋਈ ਰਾਜਾ ਵਾ, ਕੋਈ ਭਾਵੇਂ ਕੋਈ ਤਪੜੀ 'ਚ ਸੌਣ ਡਿਆ ਵਾ, ਭਾਵੇਂ ਕੋਈ ਕੋਈ ਟੈਂਟ 'ਚ ਸੌਣ ਡਿਆ ਵਾ, ਕਿਤੇ ਵੀ ਸੌਣ ਡਿਆ ਕੋਈ, ਭਾਵੇਂ ਜਿੱਥੇ, ਮੈਂ ਅਗਲਾ ਹਰ ਇੱਕ ਬੰਦਾ ਆਪਣਾ ਦਿਲ ਦਾ ਰਾਜਾ ਹੈ ਨਾ। ਤੇ ਇਹ ਆ ਵੀ ਕਿਸੇ ਨਾਲ ਵੀ ਵਿਸ਼ਵਾਸਘਾਤ ਨਾ ਕਰੋ। ਤੁਹਾਡੇ 'ਤੇ ਬੰਦਾ ਵਿਸ਼ਵਾਸ ਰੱਖ ਕੇ ਤੁਹਾਨੂੰ ਕੰਮ ਦਿੰਦਾ ਆ, ਜਾਂ ਕੰਮ ਦੇਣ ਵਾਲਾ ਤਾਂ ਮ ਪਰਮਾਤਮਾ ਆ, ਪਰ ਫਿਰ ਵੀ ਵਿਸ਼ਵਾਸ ਕਰਕੇ ਜਿੰਨਾ ਕੁ ਉਹਦੇ ਕੋਲ ਐਫਰਟ ਲੱਗਦੇ ਆ, ਉਹ ਕਹਿੰਦਾ ਵੀ ਨਹੀਂ ਮੈਂ ਫਲਾਨੇ ਬੰਦੇ ਕੋਲ ਕੰਮ ਕਰਾਉਣਾ। ਜਦੋਂ ਬੰਦੇ ਕੋਲ ਕੰਮ ਕਰਾਉਂਦਾ ਵਾ, ਆਪਣੇ ਨੇੜੇ ਤੇੜੇ ਵਾਲੇ ਛੱਡ ਕੇ ਤੇ ਦੂਸਰੇ ਤੀਸਰੇ ਬੰਦੇ ਕੋਲ ਕੰਮ ਕਰਾਉਂਦਾ, ਤੇ ਫਿਰ ਜੇ ਉਹ ਵੀ ਬੰਦਾ ਇੱਦਾਂ ਕਰੇ ਤਾਂ ਫਿਰ ਬੰਦੇ ਨੂੰ ਨਾ ਥੋੜ੍ਹੀ ਜਿਹੀ ਉਹ ਹੁੰਦੀ ਆ ਵੀ ਯਾਰ ਕੀ ਆ ਦੁਨੀਆਂਦਾਰੀ, ਹੈ ਨਾ। ਤੇ ਮੇਰਾ ਵੀਰ ਇਹੋ ਆਪਣਾ ਮਿਹਨਤ ਦਾ ਜਿਹੜਾ ਵਾ ਮੁੱਲ ਨਾ ਛੱਡੋ, ਤੇ ਬਾਕੀ ਬੇਫਾਲਤੂ ਜਿਹੜੀਆਂ ਚੀਜ਼ਾਂ ਮਤਲਬ ਵੀ ਨਾ ਕਰੋ। ਹਾਂ, ਤਗੜੇ ਬੰਦੇ ਨਾਲ ਤੁਸੀਂ ਕਰ ਸਕਦੇ ਆ, that's all ਆ। ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਜਿਹਨੇ ਕਰਨੀ ਉਹਨੇ ਕਰ ਲੈਣੀ ਹੈ, ਜਿਹਨੇ ਨਹੀਂ ਕਰਨੀ ਤੇ ਉਹਨੇ ਤੇ ਕਹਿਣਾ ਵੀ ਯਾਰ ਕੀ ਗੱਲ ਕਰ ਰਿਹਾ, ਹੈ ਨਾ। ਮਾਤੜ ਤੋਂ ਮਾਤੜ ਵੀ ਹੈਗਾ ਵਾ, ਤਗੜੇ ਦਾ ਵੀ ਕੋਈ ਅੰਤ ਹੈ ਨਹੀਂ ਇਸ ਦੁਨੀਆ ਦੇ ਉੱਤੇ। ਮੈਂ ਵੀ ਤੁਸੀਂ ਵੀ ਵੇਖਦੇ ਆ ਦੋ ਰੋਜ਼ ਦਿਹਾੜੀ ਦੁਨੀਆਂਦਾਰੀ 'ਚ ਹੈ ਨਾ, ਵੀ ਬਹੁਤ ਤਰ੍ਹਾਂ ਦੇ ਲੋਕ ਆ, ਐਡੇ ਐਡੇ ਮੱਲ ਪਾਏ ਆ ਰਾਜਿਆਂ ਮਹਾਰਾਜਿਆਂ ਵਾਂਗੂ ਇੰਨੇ ਇੰਨੇ ਕਿੱਲਿਆਂ ਦੇ ਵਿੱਚ ਪਾਏ ਆ, ਤੇ ਕਈ ਉਹ ਵੀ ਹੈਗੇ ਜਿੱਦਾਂ ਮਤਲਬ ਵੀ ਰਹਿਣ ਬਸੇਰਾ ਮਤਲਬ ਬੜਾ ਕਠਿਨ ਹੈ। ਤੇ ਚਲੋ ਠੀਕ ਆ ਮੇਰਾ ਵੀਰ, ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।